ਬਾਪੂ ਸੂਰਤ ਸਿੰਘ ਖਾਲਸਾ ਦੇ ਸੰਘਰਸ਼ ਦਾ ਹਿੱਸਾ ਬਣਨ ਲਈ ਜਗਰਾਉਂ ਦੇ ਬਾਬਾ ਬੁੱਢਾ ਜੀ ਗੁਰਮਤਿ ਗ੍ਰੰਥੀ ਸਭਾ ਹਾਂਸ ਕਲਾਂ ਵੱਲੋਂ ਸੋਮਵਾਰ ਪ੍ਰਣ ਪੱਤਰ ਭਰੇ ਗਏ। ਇਸ ਮੌਕੇ ਇਕੱਠੇ ਹੋਏ ਗ੍ਰੰਥੀ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਜਿੱਥੇ ਬਾਪੂ ਜੀ ਦੇ ਸੰਘਰਸ਼ ਦਾ ਸਰਗਰਮ ਹਿੱਸਾ ਬਣਨ ਦੀ ਗੱਲ ਕਹੀ, ਉੱਥੇ ਹੀ ਆਉਂਦੇ ਦਿਨਾਂ 'ਚ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਸਿੱਖ ਸੰਗਤ ਤੋਂ ਸਹਿਯੋਗ ਮੰਗਿਆ। ਇੰਨਾ ਹੀ ਨਹੀਂ, ਸਿੱਖ ਕੌਮ ਦੇ ਸਿਧਾਂਤਾਂ ਦੀ ਪਹਿਰੇਦਾਰੀ ਕਰ ਰਹੇ ਅਦਾਰਾ ਪਹਿਰੇਦਾਰ ਦੇ ਮੁੱਖ ਸੰਪਾਦਕ ਜਸਪਾਲ ਸਿੰਘ ਹੇਰਾ ਹੋਣਾ ਦੀ ਭੂਮਿਕਾ ਦੀ ਵੀ ਜਥੇਬੰਦੀ ਨੇ ਕਾਫੀ ਸ਼ਲਾਘਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਹਿਰੇਦਾਰ ਅਖਬਾਰ ਦੇ ਵਿੱਚ ਬਾਪੂ ਸੂਰਤਾ ਸਿੰਘ ਦੇ ਸੰਘਰਸ਼ ਦੇ ਸੰਬੰਧ ਵਿੱਚ ਪ੍ਰਣ ਪੱਤਰ ਭਰਨ ਦਾ ਫਾਰਮ ਛਪਿਆ ਹੈ, ਪਹਿਰੇਦਾਰ ਦੇ ਸੰਪਾਦਕ ਜਸਪਾਲ ਸਿੰਘ ਹੇਰਾਂ ਵੱਲੋਂ ਜੋ ਬਾਪੂ ਸੂਰਤਾ ਸਿੰਘ ਦਾ ਸੰਘਰਸ਼ ਵਿੱਢਿਆ, ਉਹਦੇ ਵਿੱਚ ਸਾਰੀ ਸੰਗਤ ਨੂੰ ਯੋਗਦਾਨ ਪਾਉਣ ਵਾਸਤੇ ਕਿਹਾ, ਫਾਰਮ ਭਰਨ ਵਾਸਤੇ। ਅਸੀਂ ਬਾਬਾ ਬੁੱਢਾ ਜੀ ਗੁਰਮਤਿ ਗ੍ਰੰਥੀ ਸਭਾ ਵੱਲੋਂ ਅਤੇ ਸਮੁੱਚੇ ਪੰਥ ਨੂੰ ਅਪੀਲ ਕਰਦੇ ਹਾਂ ਕਿ ਉਹ ਪਹਿਰੇਦਾਰ ਦੇ ਸੰਪਾਦਕ ਜਸਪਾਲ ਸਿੰਘ ਹੇਰਾਂ ਵੱਲੋਂ ਬਾਪੂ ਸੂਰਤਾ ਸਿੰਘ ਦੀ ਸੰਘਰਸ਼ ਦੀ ਹਮਾਇਤ ਨੂੰ ਆਪਣੇ ਬਾਹਰੋਂ ਬੈਠੇ ਪੂਰੇ ਜ਼ੋਰ ਦੇ ਨਾਲ ਸਾਰੀਆਂ ਸੰਗਤਾਂ ਫਾਰਮ ਭਰਨ ਅਤੇ ਤਾਂ ਜੋ ਬੰਦੀ ਸਿੰਘਾਂ ਦੀ ਛੇਤੀ ਤੋਂ ਛੇਤੀ ਰਿਹਾਈ ਹੋ ਸਕੇ। ਬਾਬਾ ਬੁੱਢਾ ਜੀ ਗੁਰਮਤਿ ਗ੍ਰੰਥੀ ਸਭਾ ਵੱਲੋਂ ਅੱਜ ਇਸ ਗੁਰਦੁਆਰਾ ਹਾਂਸ ਕਲਾਂ ਵਿਖੇ ਵੱਡੀ ਪੱਧਰ ਤੇ ਫਾਰਮ ਭਰਨ ਦਾ ਜਿਹੜਾ ਕੰਮ ਆਰੰਭ ਕਰ ਦਿੱਤਾ। ਥੋੜ੍ਹੇ ਸਮੇਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਫਾਰਮ ਭਰ ਕੇ ਹੇਰਾਂ ਸਾਹਿਬ ਦੇ ਦਫ਼ਤਰ ਉਹ ਪਹੁੰਚਦੇ ਕਰਾਂਗੇ।
ਜਗਰਾਉਂ ਤੋਂ ਸਨੀ ਸੁਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।